ਜੋ ਜੀ ਸੁਨਨ ਚਾਇਆ ਆਪਣੇ ਮਨਿਸਟਰ ਸਾਹਿਬ ਜੋ ਹਰ ਸਰਦਾਰ ਹਰਪਜਨ ਸਿੰਘ ਜੀ ਈਟੀਓ ਸਾਹਿਬ ਉਹਨਾਂ ਦੀ ਵਿਜਟ ਸੀਗੀ ਤੇ ਇਹ ਕਾਫਲਾ ਜਿਹੜਾ ਜਾ ਰਿਹਾ ਸੀਗਾ ਡੇਰਾ ਬਾਬਾ ਨਾਨਕ ਨੂੰ ਤੇ ਇਹ ਜਿਹੜੀ ਇਹਨਾਂ ਦੀ ਕਾਫਲੇ ਦੇ ਪੁਲਿਸ ਦੀ ਜਿਹੜੀ ਪਾਇਲਟ ਗੱਡੀ ਸੀ ਉਹਦਾ ਸਵੇਲੀਅਨ ਗੱਡੀ ਨਾਲ ਆਮਨੋ ਸਾਹਮਣੇ ਦੀ ਟੱਕਰ ਹੋਈ ਹੈ ਜਿਹਦੇ ਵਿੱਚ ਪੰਜ ਜਿਹੜੇ ਆ ਪੇਸ਼ੈਂਟ ਜਿਹੜੇ ਲੋਕ ਉਹ ਜ਼ਖਮੀ ਹੋਏ ਹਨ ਇਹਨਾਂ ਵਿੱਚੋਂ 5 ਦੇ 5 ਪੇਸ਼ੰਗ ਸੀਐਸਸੀ ਕਲਾਨੌਰ ਆਏ ਹਨ ਜਿਨ੍ਹਾਂ ਦੇ 3 ਦੇ ਹੈਡ ਇੰਜਰੀ ਹੈਗੀ ਹੈ 1 ਦੇ ਚੈਸਟ ਇੰਜਰੀ ਹੈਗੀ ਹੈ ਤੇ 1 ਦੇ ਬੈਕ ਇੰਜਰੀ ਤੇ ਨੈਕ ਦੇ ਪੇਨ ਕੰਪਲੇਨ ਕਰ ਰਹੇ ਹਨ ਇਹ ਸਾਰਿਆਂ ਨੂੰ ਫਰਸਟ ਏਡ ਦੇ ਕੇ ਆਪਣੇ ਮੈਡੀਕਲ ਸਪੈਸ਼ਲਿਸਟ ਇੱਥੇ ਸੀਗੇ ਔਰ ਬਾਕੀ 5 ਡਾਕਟਰ ਹੋਰ ਸੀਗੇ ਜਿਨ੍ਹਾਂ ਨੇ ਸਾਰਿਆਂ ਨੇ ਇਹਨਾਂ ਦਾ ਵਧੀਆ ਟਰੀਟਮੈਂਟ ਕਰਕੇ ਫਰਸਟ ਏਡ ਦੇ ਕੇ ਇਹਨਾਂ ਨੂੰ ਫਰਦਰ ਸੀਟੀ ਸਕੈਨ ਔਰ ਇਲਾਜ ਲਈ ਸਿਵਲ ਹਸਪਤਾਲ ਗੁਰਦਾਸਪੁਰ ਰੈਫਰ ਕਰ ਦਿੱਤਾ ਜੀ